ਸਾਥੀਓ, ਅਜਨਾਲਾ ਨਿਵਾਸੀ ਮੇਰੇ ਭੈਣੋ, ਭਰਾਵੋ, ਬਜ਼ੁਰਗੋ, ਅੱਜ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਅੱਠ ਵੱਜ ਕੇ ਤਿੰਨ ਮਿੰਟ ਤੱਕ ਇਹ ਜਿਹੜਾ ਪਾਣੀ ਤੁਸੀਂ ਵੇਖ ਰਹੇ ਹੋ, ਮੱਗ ਦੀ ਹਾਲਤ ਕਿਵੇਂ ਉਹਦੇ ਤੇ ਜਾਲਾ ਜੰਮਿਆ ਥੱਲੇ ਟੱਬ ਦੇ ਵਿੱਚ, ਕਿਵੇਂ ਸੀਵਰੇਜ ਦਾ ਪਾਣੀ ਜਿਹੜਾ ਉਹ ਸਾਡੇ ਪੀਣ ਵਾਲੇ ਪਾਈਪ 'ਚ ਪੂਰੇ ਅਜਨਾਲੇ ਦੇ ਵਿੱਚ ਇਹ ਪਾਣੀ ਜਿਹੜਾ ਸਪਲਾਈ ਹੋਇਆ, ਕਿਉਂਕਿ ਸਾਡੀਆਂ ਸਾਰੀਆਂ ਹੀ ਜਿਹੜੀਆਂ ਪਾਈਪਾਂ ਨੇ ਉਹ ਇੰਟਰਕਨੈਕਟਡ ਨੇ। ਕਿਤੇ ਪਾਣੀ ਘੱਟ ਗੰਦਾ ਗਿਆ ਤੇ ਕਿਤੇ ਵੱਧ ਗੰਦਾ ਗਿਆ। ਇਹ ਕੈਂਸਰ ਦੀ ਬਿਮਾਰੀ ਨੂੰ ਸੱਦਾ ਹੈ। ਹਰ ਰੋਜ਼ ਸਾਡੇ ਕੋਈ ਨਾ ਕੋਈ ਭੈਣ ਭਰਾ ਜਿਹੜਾ ਉਹ ਕੈਂਸਰ ਦਾ ਸ਼ਿਕਾਰ ਹੋ ਰਿਹਾ। ਮੈਂ ਆਪਣੇ ਭੈਣ ਭਰਾਵਾਂ ਨੂੰ ਜਾਗਰੂਕ ਕਰਨ ਹਿੱਤ ਇਹ ਵੀਡੀਓ ਬਣਾ ਰਿਹਾ। ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਤੁਹਾਡਾ ਕੀ ਪ੍ਰਤੀਕਰਮ ਹੈ ਇਹਦੇ ਤੇ ਕਿ ਸਾਨੂੰ ਸਾਡੀ ਸਿਹਤ ਨਾਲ ਖਿਲਵਾੜ ਕਰਨ ਵਾਲੇ, ਸਾਨੂੰ ਮਾਰਨ ਦੀ ਕੋਸ਼ਿਸ਼ ਕਰਨ ਵਾਲੇ ਇਹਨਾਂ ਸਰਕਾਰੀ ਕਰਮਚਾਰੀਆਂ ਦੇ ਉੱਤੇ ਇਰਾਦਾ ਹੱਤਿਆ ਦਾ ਮਾਮਲਾ ਦਰਜ ਨਹੀਂ ਕਰਾਉਣਾ ਚਾਹੀਦਾ? ਕਿਉਂਕਿ ਅਸੀਂ ਇਹਨਾਂ ਨੂੰ ਨੌਕਰ ਰੱਖਿਆ, ਸਾਡੀ ਟੈਕਸ ਦੀ ਕਮਾਈ ਤੋਂ ਇਹ ਲੋਕ ਤਨਖਾਹਾਂ ਲੈਂਦੇ ਹਨ, ਪਰ ਇਹ ਸਾਡੀ ਖੇਤ ਸਿਹਤ ਨਾਲ ਖਿਲਵਾੜ ਕਰ ਰਹੇ ਹਨ, ਸਾਡੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ। ਜੇ ਅਸੀਂ ਆਪਣੇ ਦੇਸ਼ 'ਚੋਂ ਭ੍ਰਸ਼ਟਾਚਾਰ ਖਤਮ ਕਰਨਾ ਚਾਹੁੰਦੇ ਹਾਂ ਤਾਂ ਮੈਂ ਗੁਰਮੇਜ ਸਿੰਘ ਮਠਾੜੂ ਤੁਹਾਨੂੰ ਅਪੀਲ ਕਰਦਾ, ਸਮਾਜਵਾਦੀ ਪਾਰਟੀ ਦਾ ਬੁਲਾਰਾ ਹੋਣ ਦੇ ਨਾਤੇ, ਸਾਥੀਓ ਆਓ, ਜਿੰਨੇ ਵੀ ਮਿਲਾਵਟੀ ਹੈ, ਜਿੰਨੇ ਵੀ ਕਰਪਸ਼ਨ ਜਿਹਦੇ ਤੋਂ ਅਸੀਂ ਪੀੜਤ ਹਾਂ ਪਰ ਅਸੀਂ ਬੋਲਦੇ ਨਹੀਂ, ਉਹਨਾਂ ਸਾਰਿਆਂ ਦੇ ਵਿਰੁੱਧ ਉਹਨਾਂ ਵੱਲੋਂ ਸਰਕਾਰੀ ਨੌਕਰੀ ਤੇ ਬਹਿ ਕੇ ਕੀਤੇ ਜਾ ਰਹੇ ਘਪਲੇ, ਬੇਈਮਾਨੀਆਂ, ਗੁੰਡਾਗਰਦੀਆਂ, ਗੈਂਗਸਟਰ ਪੈਦਾ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿਰੁੱਧ ਇੱਕ ਮੁਹਿੰਮ ਚਲਾਈਏ ਤਾਂ ਜੋ ਅਸੀਂ ਆਪਣਾ ਸੂਬਾ ਆਪ ਭ੍ਰਸ਼ਟਾਚਾਰ ਮੁਕਤ ਕਰ ਸਕੀਏ। ਸਾਥੀਓ, ਇਹ ਸਾਡੀਆਂ ਨਲੀਆਂ, ਨਾਲੀਆਂ, ਗਲੀਆਂ ਦਾ ਹਾਲ ਹੈ, ਜਿਹਦੀ ਕਿ ਸਫਾਈ ਸਾਡੇ ਨਗਰ ਪੰਚਾਇਤ ਨੇ ਠੇਕੇ ਤੇ ਦਿੱਤੀ ਹੋਈ ਹੈ ਔਰ ਇਹ ਠੇਕੇਦਾਰ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਦਾ ਜਵਾਈ ਹੋ ਸਕਦਾ, ਭਣਵਈਆ ਹੋ ਸਕਦਾ, ਕਿਉਂਕਿ ਇਹੋ ਜਿਹੇ ਕੰਮ ਜਿੱਥੇ ਕਮਾਈ ਹੋਵੇ ਉਹ ਹਮੇਸ਼ਾ ਆਪਣੇ ਲੋਕ ਜਵਾਈ ਨੂੰ ਦਿੰਦੇ ਨੇ ਜਾਂ ਆਪਣੇ ਭਣਵਈਏ ਨੂੰ ਦਿੰਦੇ ਨੇ। ਆਪਾਂ ਇਹਨਾਂ ਸਾਡੇ ਨੁਮਾਇੰਦਿਆਂ ਦੇ ਭਣਵਈਆਂ ਤੇ ਜਵਾਈਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਉਣੀ ਹੈ। ਆਓ ਰਲ ਕੇ ਸਾਰੇ ਇਹ ਮੁਹਿੰਮ ਚਲਾਈਏ। ਨਿਵਾਸੀ ਸਾਰੇ ਭੈਣ ਭਰਾਵਾਂ ਦੇ ਵਿੱਚ ਚਰਨਾਂ 'ਚ ਅਪੀਲ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਸਾਰੇ ਅਜਨਾਲੇ ਦੇ ਨਿਵਾਸੀ ਜਿਹੜੇ ਆ, ਆ ਜਿਹੜੀਆਂ ਮੈਂ ਵੀਡੀਓ ਨਾਲ ਪਾਈਆਂ ਨੇ, ਇਸ ਤਰ੍ਹਾਂ ਦਾ ਸੀਵਰੇਜ ਦਾ ਮਿਲਿਆ ਪਾਣੀ ਜਿਹੜੇ ਆ ਜਾਣੇ ਅਣਜਾਣੇ ਚ ਪੀ ਰਹੇ ਆ ਤੇ ਪਿਆ ਰਹੇ। ਇਹਦਾ ਕਾਰਨ ਕਿਤੋਂ ਨਾ ਕਿਤੋਂ ਸੀਵਰੇਜ ਜਿਹੜਾ ਉਹਦਾ ਗੰਦਾ ਪਾਣੀ ਸਾਡੀਆਂ ਪੀਣ ਵਾਲੀਆਂ ਪਾਈਪਾਂ 'ਚ ਮਿਕਸ ਹੋ ਰਿਹਾ। ਤਿੰਨ ਚਾਰ ਦਿਨ ਪਹਿਲਾਂ ਮੈਂ ਆਪਣੇ ਨਾਲ ਦੀ ਗਲੀ 'ਚ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨੂੰ ਬੁਲਾ ਬੁਲਾ ਕੇ, ਠੇਕੇਦਾਰ ਨੂੰ ਬੁਲਾ ਕੇ ਵੇਖਿਆ ਕਿ ਇੱਕ ਜੀ ਆਈ ਸੀ ਪਾਈਪ ਜਿਹੜੀ ਉਹ ਗਲੀ ਹੋਈ ਸੀ, ਜਿਹਦੇ 'ਚ ਕਈ ਸਾਲਾਂ ਤੋਂ ਸ਼ਾਇਦ ਗੰਦਾ ਪਾਣੀ ਗਟਰ ਦਾ ਜਿਹੜਾ ਓਵਰਫਲੋ ਹੋਣ ਡਿਆ ਸੀ ਉਹਦੇ 'ਚ ਮਿਕਸ ਹੋ ਰਿਹਾ ਸੀ। ਮੈਨੂੰ ਬੜੀ ਸ਼ਰਮ ਆਈ ਕਿ ਉਹ ਗਲੀ 'ਚ ਪੜ੍ਹੇ ਲਿਖੇ ਲੋਕ ਤੇ ਪੱਤਰਕਾਰ ਵੀ ਰਹਿੰਦਾ, ਉਹਨਾਂ ਦੇ ਬਿਲਕੁਲ ਬੂਹੇ ਦੇ ਅੱਗਿਓਂ ਇਹ ਗਟਰ ਦਾ ਪਾਣੀ ਮਿਕਸ ਹੋ ਰਿਹਾ ਸੀ। ਪਰ ਜੇ ਇਹੋ ਜਿਹੇ ਲੋਕ ਗਟਰ ਦਾ ਪਾਣੀ ਮਿਕਸ ਹੋ ਰਿਹਾ ਉਹਦੇ ਤੇ ਅੱਖਾਂ ਮੀਟ ਸਕਦੇ ਨੇ, ਆਪਣੇ ਘਰ ਚੋਂ ਪਾਣੀ ਪੀਣ ਲਈ ਵਰਤ ਸਕਦੇ ਨੇ, ਆਏ ਗਏ ਰਿਸ਼ਤੇਦਾਰ ਪ੍ਰਾਹੁਣਿਆਂ ਲਈ ਉਹ ਪਾਣੀ ਵਰਤ ਸਕਦੇ ਨੇ, ਤਾਂ ਕਿੰਨਾ ਜ਼ਮੀਰ ਮਰਿਆ ਹੋ ਸਕਦਾ ਜਾਂ ਕਿੰਨਾ ਦਿਮਾਗੀ ਖੋਖਲਾਪਨ ਹੋ ਸਕਦਾ। ਮੈਂ ਇਹਦੀ ਵਡਿਆਈ ਨਹੀਂ ਲੈਣਾ ਚਾਹੁੰਦਾ ਕਿ ਉਹ ਪਾਈਪ ਡਿਪਾਰਟਮੈਂਟ ਵੱਲੋਂ ਦੋ ਦਿਨਾਂ 'ਚ ਬਦਲ ਦਿੱਤੀ ਗਈ। ਉਸ ਤੋਂ ਬਾਅਦ ਵੀ ਗੰਦਾ ਪਾਣੀ ਜਿਹੜਾ ਲਗਾਤਾਰ ਕਿਸੇ ਵੇਲੇ ਵੀ ਆਉਣਾ ਸ਼ੁਰੂ ਹੋ ਜਾਂਦਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸੀਵਰੇਜ ਦੇ ਪਾਈਪ, ਵਾਟਰ ਸਪਲਾਈ ਦੇ ਪਾਈਪ ਜਿਹੜੇ ਇੰਟਰਕਨੈਕਟਡ ਨੇ ਜਾਂ ਕਿਤੋਂ ਲੀਕੇਜ ਹੈ ਜਿਹੜੀ ਸੀਵਰੇਜ ਦਾ ਪਾਣੀ ਜਿਹੜਾ ਲਗਾਤਾਰ ਅਜਨਾਲੇ ਦੇ ਪੀਣ ਵਾਲੇ ਪਾਣੀ 'ਚ ਮਿਕਸ ਹੋ ਰਿਹਾ। ਮੈਨੂੰ ਵਾਟਰ ਸਪਲਾਈ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਸਾਰਾ ਪਾਣੀ ਅਜਨਾਲੇ ਦਾ, ਚਾਹੇ ਉਹ ਮੇਰੇ ਮੁਹੱਲੇ ਦਾ ਹੋਵੇ ਰੋਜ਼ ਐਵਨਿਊ ਦਾ, ਚਾਹੇ ਉਹ ਗੋਪਾਲ ਨਗਰ ਦਾ ਹੋਵੇ, ਚਾਹੇ ਉਹ ਭਗਤ ਨਾਮਦੇਵ ਕਲੋਨੀ ਦਾ ਹੋਵੇ, ਇਹ ਸਾਰਾ ਪਾਣੀ ਇੰਟਰਕਨੈਕਟਡ ਹੈ, ਪਾਈਪਾਂ ਜਿਹੜੀਆਂ ਇੰਟਰਕਨੈਕਟਡ ਨੇ। ਮੈਂ ਸਾਥੀਓ ਅਪੀਲ ਕਰਨਾ ਚਾਹੁੰਦਾ ਕਿ ਜਾਗਰੂਕ ਬਣੀਏ। ਸਾਡੇ ਸ਼ਹਿਰ ਦੇ ਵਿੱਚ ਦੋ ਦਿਨ ਪਹਿਲਾਂ ਵੀ ਮੈਂ ਇੱਕ ਭੋਗ ਤੇ ਗਿਆ ਸੀ, ਆਪਣਾ ਦੋਸਤ ਉਹ ਕੈਂਸਰ ਦਾ ਸ਼ਿਕਾਰ ਹੋ ਗਿਆ ਸੀ ਚੰਦ ਦਿਨਾਂ 'ਚ। ਅੱਜ ਵੀ ਮੈਂ ਇੱਕ ਸੰਸਕਾਰ ਤੋਂ ਆਇਆ ਮੇਰੇ ਮੁਹੱਲੇ 'ਚੋਂ, ਉਹ ਵੀ ਕੈਂਸਰ ਦਾ ਸ਼ਿਕਾਰ ਹੋ ਗਿਆ। ਸਾਥੀਓ, ਇੱਥੇ ਸੀਵਰੇਜ ਦਾ ਮਿਲਿਆ ਮਿਕਸ ਹੋਇਆ ਪਾਣੀ ਅਸੀਂ ਪੀ ਰਹੇ ਹਾਂ। ਉੱਥੇ ਹੀ ਸਾਡੀਆਂ ਦੁਕਾਨਾਂ ਦੇ ਉੱਤੇ ਮਿਲਾਵਟੀ ਸਮਾਨ, ਸਾਡੀਆਂ ਫਸਲਾਂ ਦੇ ਉੱਤੇ ਜ਼ਹਿਰੀਲੀਆਂ ਸਪਰੇਵਾਂ, ਸਾਡੇ ਵਾਤਾਵਰਣ ਦੇ ਵਿੱਚ ਜ਼ਹਿਰੀਲੀਆਂ ਗੈਸਾਂ ਲਗਾਤਾਰ ਵੱਧ ਰਹੀਆਂ ਨੇ, ਜਿਹੜਾ ਕਿ ਮਨੁੱਖਤਾ ਦੀ ਹੋਂਦ ਲਈ ਖਤਰਾ ਨੇ, ਸਾਡੇ ਸਿਹਤਮੰਦ ਜੀਵਨ ਲਈ ਖਤਰਾ ਹੈ। ਅੱਜ ਮੈਂ ਅਪੀਲ ਕਰਨੀ ਚਾਹੁੰਦਾ ਕਿ ਜਿਹੜਾ ਵੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੁੰਭਕਰਨੀ ਨੀਂਦ ਸੁੱਤਾ ਪਿਆ ਤੇ ਸਾਨੂੰ ਮਿਲਾਵਟੀ ਸਮਾਨ ਖਾਣ ਲਈ ਮਜਬੂਰ ਕਰ ਰਿਹਾ ਜਾਂ ਮਿਲਾਵਟੀ ਗਟਰ ਦਾ ਪਾਣੀ ਪੀਣ ਲਈ ਮਜਬੂਰ ਕਰ ਰਿਹਾ, ਉਹਨਾਂ ਦੇ ਵਿਰੁੱਧ ਸਾਡੇ ਕੋਲ ਇੱਕ ਹਥਿਆਰ ਹੈ ਕਿ ਥਾਣੇ ਦੇ ਵਿੱਚ ਜਾਈਏ, ਸਮੂਹਿਕ ਹੱਤਿਆ ਕਰਨ ਦੀ ਸਾਜ਼ਿਸ਼ ਦਾ ਇੱਕ ਜਿਹੜਾ ਉਹ ਦਰਖਾਸਤ ਲਿਖ ਕੇ ਜ਼ਰੂਰ ਦਈਏ, ਤਾਂ ਜੋ ਇਹਨਾਂ ਅਪਰਾਧੀਆਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋ ਸਕੇ। ਮੇਰੀ ਗੱਲ ਨੂੰ ਛੋਟਾ ਨਾ ਕਰਿਓ। ਜੇਕਰ ਅਸੀਂ ਜਾਗਾਂਗੇ ਤਾਂ ਏਸੀ ਕਮਰਿਆਂ 'ਚ ਬਹਿ ਕੇ, ਏਸੀ ਗੱਡੀਆਂ 'ਚ ਸਾਡੇ ਖੂਨ ਪਸੀਨੇ ਦੀ ਕਮਾਈ ਦਾ ਟੈਕਸ ਦਾ ਤੇਲ ਬਾਲਣ ਵਾਲੇ ਇਹ ਨਿੱਕੇ ਤੋਂ ਨਿੱਕਾ ਤੇ ਵੱਡੇ ਤੋਂ ਵੱਡਾ ਅਧਿਕਾਰੀ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਮਜਬੂਰ ਹੋਵੇਗਾ। ਅਸੀਂ ਰਾਜਨੀਤੀ ਕਰਦੇ ਹਾਂ, ਮੈਂ ਉਹ ਰਾਜਨੀਤੀ ਨਹੀਂ ਕਰਦਾ ਜਿਹੜੀ ਲੋਕ ਕਰਦੇ ਨੇ। ਮੈਂ ਰਾਜਨੀਤੀ ਕਰਦਾ ਆਪਣੇ ਲੋਕਾਂ ਦੇ ਰਾਜਨੀਤਿਕ ਹੱਕਾਂ ਲਈ, ਆਪਣੇ ਲੋਕਾਂ ਦੇ ਸਿਹਤ ਦੀ ਸੰਭਾਲ ਲਈ, ਆਪਣੇ ਲੋਕਾਂ ਨੂੰ ਜਾਗਰੂਕ ਕਰਨ ਲਈ, ਆਪਣੇ ਲੋਕਾਂ ਨੂੰ ਸਿਹਤਮੰਦ ਕਰਨ ਲਈ, ਬਚਾਉਣ ਲਈ। ਸੋ ਸਾਥੀਓ, ਮੈਂ ਸਮਾਜਵਾਦੀ ਪਾਰਟੀ ਦਾ ਪੰਜਾਬ ਦਾ ਬੁਲਾਰਾ ਗੁਰਮੇਜ ਸਿੰਘ ਮਠਾੜੂ ਅਪੀਲ ਕਰਦਾ, ਮੇਰੇ ਲਈ ਨਹੀਂ, ਆਪਣੇ ਲਈ, ਆਪਣੇ ਬੱਚਿਆਂ ਲਈ, ਮਿਲਾਵਟੀ ਸਮਾਨ, ਭ੍ਰਸ਼ਟ ਮੁਲਾਜ਼ਮ, ਗੈਂਗਸਟਰਾਂ ਨੂੰ ਪਾਲਣ ਵਾਲੇ ਪੁਲਿਸ ਮੁਲਾਜ਼ਮ, ਆਈਏਐਸ ਆਈਪੀਐਸ ਅਧਿਕਾਰੀ ਤੇ ਖਾਕੀ 'ਚ ਲੁਕੇ ਉਹ ਭੇੜੀਏ ਜਿਹੜੇ ਗੈਂਗਸਟਰਾਂ ਦੇ ਨਾਲ ਨਾਲ ਸਾਡੇ ਸੂਬੇ 'ਚ ਨਸ਼ਾ ਵਿਕਾ ਰਹੇ ਨੇ, ਚਾਹੇ ਉਹ ਗੁਜਰਾਤ ਤੋਂ ਨਸ਼ਾ ਆ ਰਿਹਾ, ਚਾਹੇ ਉਹ ਜੰਮੂ ਕਸ਼ਮੀਰ ਤੋਂ ਆ ਰਿਹਾ, ਇਹ ਤਾਰਾਂ ਕਿਤੇ ਨਾ ਕਿਤੇ ਸਾਡੀ ਸੁਰੱਖਿਆ ਏਜੰਸੀਆਂ ਨਾਲ ਜੁੜਦੀਆਂ ਨੇ, ਸਾਡੇ ਦੇਸ਼ ਦੇ ਗ੍ਰਹਿ ਮੰਤਰਾਲੇ ਨਾਲ ਜੁੜਦੀਆਂ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਫ਼ਤਰ ਨਾਲ ਜੁੜਦੀਆਂ ਨੇ। ਆਓ ਜਾਗਰੂਕ ਹੋਈਏ, ਆਪਣੇ ਹੱਥੀਂ ਜਿਹੜੇ ਆਪਣੇ ਕਾਤਲ ਅਸੀਂ ਸਰਕਾਰੀ ਅਹੁਦਿਆਂ ਤੇ ਬਿਠਾਏ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਟੈਕਸਾਂ ਨਾਲ ਪਾਲ ਰਹੇ ਹਾਂ, ਆਓ ਇਹਨਾਂ ਦੀ ਕਾਲਰ ਫੜਨ ਦਾ ਸਮਾਂ ਆ ਗਿਆ। ਇਹਨਾਂ ਨੂੰ ਕਾਲਰ ਤੋਂ ਫੜ ਕੇ ਤਖਤ ਤੋਂ ਲਾਹੀਏ, ਅਹੁਦੇ ਤੋਂ ਲਾਹੀਏ, ਇਹਨਾਂ ਦੇ ਵਿਰੁੱਧ ਮੁਕੱਦਮੇ ਦਰਜ ਕਰਾ ਕੇ ਆਪਣੇ ਮਹੱਲੇ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਸੁਰੱਖਿਅਤ ਕਰੀਏ। ਇਹੀ ਅਸਲ ਰਾਸ਼ਟਰਵਾਦ ਹੈ ਔਰ ਇਹੀ ਅਸਲ ਦੇ ਵਿੱਚ ਦੇਸ਼ ਸੇਵਾ, ਦੇਸ਼ ਪ੍ਰੇਮ ਹੈ, ਕਿਉਂਕਿ ਅੱਜ ਸਾਨੂੰ ਦੂਸਰੇ ਦੇਸ਼ਾਂ ਨਾਲ ਲੜਨ ਦੀ ਲੋੜ ਨਹੀਂ। ਸਮੁੱਚੀ ਦੁਨੀਆ ਜਿਹੜੀ ਹੈ ਉਹ ਲੜਨਾ ਨਹੀਂ ਚਾਹੁੰਦੀ, ਪਰ ਜਿਹੜੇ ਕਰਪਟ ਲੋਕ ਨੇ, ਭ੍ਰਿਸ਼ਟ ਲੋਕ ਨੇ, ਉਹ ਸਾਡੇ 'ਚ ਨਫ਼ਰਤਾਂ ਪੈਦਾ ਕਰਕੇ, ਭੇਦ ਪੈਦਾ ਕਰਕੇ ਆਪਣਾ ਉੱਲੂ ਸਿੱਧਾ ਕਰਦੇ ਨੇ ਤੇ ਸਾਨੂੰ ਆਪਸ 'ਚ ਲੜਾ ਕੇ, ਮਰਵਾ ਕੇ ਸਾਡੇ ਤੇ ਰਾਜ ਕਰਦੇ ਨੇ। ਆਓ ਇਹਨਾਂ ਪਾਪੀਆਂ ਦਾ ਅੰਤ ਕਰਨ ਲਈ ਆਪਣੇ ਘਰ ਤੋਂ ਸ਼ੁਰੂਆਤ ਕਰੀਏ, ਆਪਣੇ ਮੁਹੱਲੇ ਤੋਂ ਸ਼ੁਰੂਆਤ ਕਰੀਏ। ਜਿੱਥੇ ਵੀ ਮਿਲਾਵਟ ਹੁੰਦੀ ਹੈ, ਜਿੱਥੇ ਵੀ ਭ੍ਰਸ਼ਟਾਚਾਰ ਹੈ, ਉਹਦੇ ਵਿਰੁੱਧ ਲੜਾਈ ਲੜਨ ਲਈ ਇੱਕ ਪਲੇਟਫਾਰਮ ਤੇ ਆਈਏ। ਮੈਂ ਆਸ ਕਰਦਾ ਕਿ ਤੁਸੀਂ ਮੇਰਾ ਸੁਨੇਹਾ ਘਰ ਘਰ ਪਹੁੰਚਾਓਗੇ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ।